ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡਾ ਖੁੰਦਾਨ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਜਿਹੜਾ ਕਿ ਥਰੂ ਪਾਰਟ ਆਫ ਕ੍ਰਿਕਟਰ ਦੀ ਯਾਦ ਦੇ ਵਿੱਚ ਉਹਨਾਂ ਦੀ ਡੈਥ ਅਨਿਵਰਸਰੀ ਦੇ ਮੌਕੇ ਤੇ ਕੀਤਾ ਜਾ ਰਿਹਾ ਹੈ ਇਹ 30 ਜਨਵਰੀ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਹੋਏਗਾ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਿਹਾ ਮੇਰਾ ਛੋਟਾ ਭਰਾ ਲਾਲੀ ਐਮਸੀ ਸ਼ਹਿਰਾਵਲੇ ਕੇ ਤੋਤੇ ਉਹਨਾਂ ਦੀ ਟੀਮ ਬਹੁਤ ਦਿਨਾਂ ਤੋਂ ਇਸ ਕੈਂਪਲੇਨ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਤੀ ਜਨ ਰੀਨੂ ਇਸ ਕੈਂਪ ਦੇ ਵਿੱਚ ਪਹੁੰਚੋ ਔਰ ਵੱਤ ਤੋਂ ਵੱਤ ਖੂਨਦਾਨ ਕਰੋ ਤਾਂ ਕਿ ਆਪਾਂ ਹਿਊਮਨ ਲਾਈਫਸ ਨੂੰ ਪਚਾ ਸਕੀਏ ਇਹ ਬਹੁਤ ਵੱਡਾ ਨੋਬਲ ਕਾਜ਼ ਹੈ ਜਿਹੜਾ ਕਿ ਅਸੀਂ ਪਟਿਆਲੇ ਦੇ ਪੁੱਤਰ ਧਰੁਪ ਪੰਡਵ ਦੇ ਨਾਮ ਤੇ ਉਹਨਾਂ ਦੀ ਡੈਥ ਅਨਿਵਰਸਰੀ ਦੇ ਮੌਕੇ ਤੇ ਇਹ ਆਰਗੇਨਾਈਜ਼ ਕੀਤਾ ਹੈ ਉਹਨਾਂ ਦੀ ਯਾਦ ਵਿੱਚ ਆਰਗੇਨਾਈਜ਼ ਕੀਤਾ ਹੈ ਤਾਂ ਕਿ ਉਹ ਹਮੇਸ਼ਾ ਉਹਨਾਂ ਜ਼ਿੰਦਗੀਆਂ ਦੇ ਵਿੱਚ ਰਹਿਣ ਜਿਹੜੀਆਂ ਅਸੀਂ ਸਿੱਖੂਨਦਾਨ ਕੈਂਪ ਤੋਂ ਬਚਾਉਣੀਆਂ ਨੇ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਔਰ ਮੈਂ ਵੀ ਉੱਥੇ ਪਹੁੰਚਾਂਗੇ ਤੇ ਤੁਸੀਂ ਜਰੂਰ ਜਰੂਰ ਇਸ ਖੁੰਦਨ ਕੈਪ ਦੇ ਵਿੱਚ ਆਪਣਾ ਹਿੱਸਾ ਪਾਓ ਥੈਂਕ ਯੂ